ਇਹ ਧੱਕਾ ਭਾਈ।
ਦੋਵੇਂ ਜਾਣਗੀਆਂ ਬਿਨਾਂ ਚਲਾਨ।
ਸਰਕਾਰੀ ਚੈੱਕ ਕਰੋ ਨਾ ਫਿਰ, ਸਰਕਾਰੀ ਵੀ ਰੋਕੋ। ਉੱਚ ਕਰੋ ਮੂੰਹ ਪੂਰੀ ਹੈ।
ਅਸੀਂ ਅੱਗੇ ਨੂੰ ਬਹਿਣ ਦਿਓ, ਸ਼ਾਂਤੀ ਕਰੋ ਕਹਿੰਦੇ।
ਪੰਜਾਬੀ ਇਹ ਰੌਲਾ ਬੜਾ ਪਾਉਂਦੇ।
ਭਾਜੀ ਨਹੀਂ, ਸ਼ਾਂਤੀ ਕਰੋ।
ਇਹ ਰੌਲਾ ਤੁਸੀਂ ਵੇਖੋ, ਚਲਾਨ, ਦੋ ਮਿੰਟ ਚਲਾਨ ਵਿਖਾਏ। ਆ ਚਲਾਨ ਕੱਟ ਕੇ ਮੇਰੇ ਹੱਥ 11,000 ਦਾ ਦਿੱਤਾ, ਮੈਨੂੰ ਕੀ ਕਰਾਂ?
ਭਾਈ, ਸਾਨੂੰ ਵੀ ਦਿੱਤਾ ਉਹਨਾਂ ਨੇ ਚਲਾਨ, ਸਾਡਾ ਵੀ ਕੱਟਿਆ ਆ।
ਮੈਂ ਉਹਨਾਂ ਨੂੰ ਕਹਿ ਕੇ ਆਈ ਕਿ ਸੰਗਤ
ਵੀ ਵੇਖੋ।
ਪਾਸੇ ਪਾਸੇ ਕਰਾਓ, ਉਹਨਾਂ ਪਾਸੇ ਕਰਾਓ। ਥੱਲੇ ਕਰ ਲੋ ਗੱਲ, ਥੱਲੇ ਕਰ ਲੋ।
ਆਇਓ 5 ਮਿੰਟ ਉੱਠ ਕੇ ਸਾਈਡ ਤੇ।
ਆਇਓ 5 ਮਿੰਟ, ਫੇਰ ਹੋਈ ਮੁੱਕਰਾਂ ਤੋਂ ਰੌਲਾ। ਇਹ ਬਾਹਰੋਂ ਨਾ।
ਚੱਕਰ ਇਹ ਹੈ ਜੀ, ਅਸੀਂ 25 ਸਾਲ ਤੋਂ ਮਨੀਕਰਨ ਲਈ ਬੱਸਾਂ ਪੰਜਾਬ ਤੋਂ ਲੈ ਕੇ ਜਾ ਰਹੇ ਹਾਂ। ਅੱਜ ਪਹਿਲੀ ਵਾਰ, ਅੱਜ ਤੋਂ 3 ਹਫ਼ਤੇ ਪਹਿਲਾਂ ਵੀ ਇੱਕ ਬੱਸ ਗਈ, ਕੋਈ ਰੋਕ ਟੋਕ ਨਹੀਂ ਹੋਈ। ਕੋਈ ਮੈਡਮ ਆਏ ਦੇ ਨਵੇਂ ਆਰਟੀਓ, ਉਹਨਾਂ ਨੇ ਅੱਜ ਸਾਡੀ ਬੱਸ ਰੋਕੀ ਹੈ। ਬੱਸ ਦੇ ਕਾਗਜ਼ ਪੂਰੇ ਨੇ, ਪਰਮਿਟ ਪੂਰਾ ਹੈ, ਟੈਕਸ ਪੂਰੇ ਨੇ, ਹਰ ਚੀਜ਼ ਪੂਰੀ ਹੈ, ਫਿਰ ਵੀ ਬੱਸ ਰੋਕੀ ਗਈ ਹੈ। ਕਿਸ ਕਾਰਨ ਕਰਕੇ? ਪਹਿਲਾ ਰੂਲ ਕੱਢਿਆ ਗਿਆ ਜ਼ਿੰਦਗੀ 'ਚ ਹਿਮਾਚਲ 'ਚ ਕਿ ਸਾਰੀ ਸੰਗਤ ਦੀ ਲਿਸਟ ਬਣਾਓ। ਲਿਸਟ ਜੇਕਰ ਉਹਨਾਂ ਨੂੰ ਦੇ ਦਿੱਤੀ ਹੈ, ਹੁਣ ਆਵਾਜ਼ ਦੇ ਰਹੇ ਨੇ ਜੀ, ਇਹ ਤੇ ਉਮਰ ਕਿਉਂ ਨਹੀਂ ਲਿਖੀ? ਉਮਰ ਨਾ ਲਿਖਣ ਦਾ ਸਾਨੂੰ ਇਸ ਵੇਲੇ 25-25 ਹਜ਼ਾਰ ਰੁਪਈਆ ਸਾਡੇ ਕੋਲ ਚਲਾਨ ਮੰਗਿਆ ਜਾ ਰਿਹਾ, ਜੁਰਮਾਨਾ। ਤੇ ਦੱਸੋ, ਇੰਨੀ ਸੰਗਤ ਦਾ 10-10 ਰੁਪਈਏ ਇਕੱਠੇ ਕਰਕੇ ਸੰਗਤ ਲੈ ਕੇ ਆਈ ਦੀ ਹੈ, ਹੁਣ ਇਹਨਾਂ ਨੂੰ 25-25 ਹਜ਼ਾਰ ਰੁਪਈਆ ਕਿੱਥੋਂ ਦਈਏ? ਡੀਸੀ ਸਾਹਿਬ ਦੀ ਕਾਲ ਆਈ ਹੈ ਮੈਡਮ ਨੂੰ ਕਿ ਇਹਨਾਂ ਨੂੰ ਸੰਗਤ ਨੂੰ ਜਾਣ ਦਿਓ, ਜੋ ਟੈਕਸ ਬਣਦਾ ਲੈ ਲਓ। ਮੈਡਮ ਨੇ ਫਿਰ ਧੱਕੇ ਨਾਲ ਚਲਾਨ ਕੱਟ ਕੇ ਸਾਡੇ ਹੱਥ 'ਚ 15-15 ਹਜ਼ਾਰ ਦੇ ਚਲਾਨ ਥਮਾ ਦਿੱਤੇ। ਇਹ ਬੇਨਤੀ ਹੈ ਹਿਮਾਚਲ ਸਰਕਾਰ ਨੂੰ, ਇਹਦਾ ਕੋਈ ਹੱਲ ਕਰੋ। ਜੇਕਰ ਪੰਜਾਬੀ ਆਣਾ ਇੱਥੇ ਬੰਦ ਹੋ ਜਾਣ, ਇੱਥੇ ਕੋਈ ਹੱਲ ਕਿਸੇ ਦਾ ਨਹੀਂ ਹੋਣਾ, ਕਿਸੇ ਦਾ ਕਾਰੋਬਾਰ ਨਹੀਂ ਹਿਮਾਚਲ 'ਚ।